ਜਲਦਬਾਜ਼ੀ 'ਚ ਨਾ ਮੈਂ ਦਾਲ ਲੱਗੀ ਪਾਉਣ ਡੂੰਘੇ ਵਿੱਚ ਤੇ ਦਾਲ ਹੀ ਡੁੱਲ ਗਈ।
ਪੜਿਆ ਕੁਛ ਅੰਮੀ ਅੱਜ?
ਹਾਂ, ਉਹਨੇ ਹੋਮਵਰਕ ਕੀਤਾ ਹੈ। ਹਾਂਜੀ ਪੁੱਤੂ।
ਕਦੋਂ ਕਦੋਂ ਕੀਤਾ?
ਸਾਢੇ ਚਾਰ ਬਹਿ ਗਿਆ ਸੀ ਪੜਨ ਵਾਸਤੇ। ਰਸ਼ੀ, ਉਹ ਚੇਅਰ ਤੇ ਬੈਠ ਕੇ ਨਾ ਤੇਰੀ ਰਾਸ਼ੀ ਰਾਸ਼ੀ, ਮੈਂ ਕਿਹਾ ਰਾਸ਼ੀ ਕਿੱਥੇ ਗਈ? ਕਹਿੰਦਾ ਇੱਧਰ ਨੂੰ ਬਾਹਰ ਨੂੰ ਗਈ। ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕਿਵੇਂ ਹੋ ਸਾਰੇ? ਹੋਪ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ Sahota vlogerz channel ਦੇ ਉੱਤੇ। ਅੱਜ ਹੈ ਸੋਮਵਾਰ ਤੇ ਸਵੇਰ ਦੇ ਵਜੇ ਨੇ ਸਾਢੇ ਸੱਤ ਤੇ ਸਾਰੇ ਜਣੇ ਆਪਣੀ ਆਪਣੀ ਜਾਣ ਦੀ ਤਿਆਰੀ ਕਰ ਰਹੇ ਨੇ। ਅਮਰਦੀਪ ਆਫਿਸ ਤੇ ਕਰਨ ਸਕੂਲ ਚੱਲਿਆ ਵਾ ਤੇ ਇੱਧਰ ਆਪਾਂ ਬ੍ਰੇਕਫਾਸਟ ਬਣਾਉਂਦੇ ਨੇ ਉਹਨਾਂ ਦਾ, ਨਾਲੇ ਲੰਚ ਦੇਣਾ ਉਹਨਾਂ ਨੂੰ, ਨਾਲੇ ਖਵਾ ਕੇ ਭੇਜਣਾ। ਸੋ ਤੁਸੀਂ ਬਣੇ ਰਹੋ ਮੇਰੇ ਵਲੌਗ ਨਾਲ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵਲੌਗ ਨੂੰ ਕਰ ਦਿਓ ਲਾਈਕ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਥੋੜੀ ਦੇਰ ਤੱਕ। ਜੋਰਾਵਰ ਸਿੰਘ ਜੀ ਉੱਠ ਗਏ ਨੇ, ਸੁੱਤੇ ਉੱਠਦੇ ਹੀ ਨੱਚਣ ਟੱਪਣ ਲੱਗ ਗਿਆ। ਜੋਰੇ, ਸਕੂਲ ਨਹੀਂ ਜਾਣਾ? ਜਾਣਾ ਮੈਂ ਤੇ ਜਾ ਭਾ ਨਾਲ ਉਹਦੇ ਭਾ ਰੈਡੀ ਹੋਣ ਦੇ, ਆਪਣਾ ਬੈਗ ਪੈਕ ਕਰਨ ਦੇ। ਕਰਨ ਸਾਰਾ ਕੁਝ ਰੱਖ ਲਿਆ?
ਹਾਂਜੀ।
ਬੁੱਕਸ ਵਗੈਰਾ?
ਹਾਂਜੀ।
ਚਲ ਪਾਪਾ ਦਾ ਟਿਫਨ, ਉਹ ਪਾਣੀ ਦੀ ਬੋਤਲ ਪਾ ਦੇ ਪਾਪਾ ਦੇ ਬੈਗ 'ਚ, ਟਿਫਨ ਬੰਦ ਕਰ ਦੇ। ਇੱਧਰ ਰਾਸ਼ੀ ਵੀ ਉੱਠ ਗਈ। ਹਾਂਜੀ ਭੈਣ ਜੀ, ਉੱਠੋ ਤੇ ਨਹਾ ਲਓ, ਨਹਾ ਕੇ ਤੇ ਹੋਵੋ ਰੈਡੀ।
ਕੀ? ਹਾਂਜੀ।
ਇੱਧਰ ਸਾਡੇ ਕਿੰਗ ਸਾਹਿਬ ਹੋ ਗਏ ਰੈਡੀ।
ਠੀਕ ਹੈ ਭਾਜੀ।
ਸਹੀ ਨਹੀਂ ਪਈ ਕਰਨ ਕੋ ਬੋਤਲ। ਚੱਲ ਤੂੰ ਆਪਣਾ ਬੈਗ ਪੈਕ ਕਰ ਲੈ ਚੰਗੀ ਤਰ੍ਹਾਂ।
ਕਰ ਲਿਆ ਮੈਂ।
ਹਾਂਜੀ, ਇਹ ਕੀ ਬਣਾਇਆ ਸਾਈਨ?
ਨਾਰੂਟੋ।
ਹਾਂਜੀ, hand, very good. I love you ਬੋਲ ਦੋ ਮੰਮਾ ਨੂੰ, ਉਹ ਕਰ ਦੋ ਆਈ I love you.
I love you.
ਹੁਣ ਨਹੀਂ ਕਰਨਾ ਉਹਨੇ। ਇਹ ਮੂਡ ਤੇ ਡਿਪੈਂਡ ਕਰਦਾ ਉਹਦਾ, ਜੇ ਮੂਡ ਵਧੀਆ ਹੋਵੇ ਤਾਂ ਕਰੂਗਾ, ਨਹੀਂ ਤੇ ਨਹੀਂ ਕਰੂਗਾ। ਕੀ ਹੋਇਆ? ਕੀ
ਇਹ ਡੋਨਟ ਖਾਣਾ? ਡੋਨਟ, ਡੋਨਟ ਕੋ ਬਾਏ ਬਾਏ ਮੰਮਾ ਮੇਰੀ ਬਾਏ।
ਓ ਇਹਨੂੰ ਮਾਰਿਆ ਤੂੰ। ਚਲ ਭਾ ਹੈ ਪੁੱਤ, ਭਾ ਹੈ ਵੱਡਾ। ਚੱਲ ਜਾ ਬਾਏ ਬਾਏ ਕਰ ਦੋ ਭਾਨੂੰ, ਬਾਏ ਕਰ ਦੋ, ਬਾਏ ਕਰ ਦੋ ਨਾ, ਐਂ ਕਰ ਦੋ ਬਾਏ ਬਾਏ ਕਰਨ, ਬਾਏ।
ਬਾਏ। ਬਾਏ।
ਅਮਰਦੀਪ ਹੁਣੀ ਚਲੇ ਗਏ ਨੇ ਆਫਿਸ ਤੇ ਕਰਨ ਸਕੂਲ। ਸੋ ਆਪਾਂ ਹੁਣ ਕਰੀਏ ਘਰ ਦੇ ਕੰਮ। ਜਦੋਂ ਸਾਰੇ ਚਲੇ ਜਾਂਦੇ ਆਪੋ ਆਪਣੀ ਜਗ੍ਹਾ ਤੇ ਨਾ, ਤੇ ਐਕਚੁਅਲ 'ਚ ਮੇਰੇ ਘਰ ਦੀ ਹਾਲਤ ਕੁਛ ਇਸ ਤਰ੍ਹਾਂ ਹੁੰਦੀ ਆ। ਸਾਰੇ ਕੱਪੜੇ ਕੁੱਪੜੇ ਲਾ ਕੇ ਆਪਣੇ ਚੇਂਜ ਕਰਕੇ ਚਲੇ ਜਾਂਦੇ ਆ ਤੇ ਇੱਧਰ ਬੈੱਡਰੂਮ ਸਾਰੇ ਸੈੱਟ ਕਰਨ ਵਾਲੇ, ਇੱਧਰਲਾ ਵੀ ਤੇ ਇਹ ਵੀ। ਖਲਾਰਾ ਬਹੁਤ ਹੁੰਦਾ, ਬਸ ਮੇਰਾ ਇਸੇ 'ਚ ਹੀ ਟਾਈਮ ਲੰਘ ਜਾਣਾ। ਹੁਣ ਦਿਨ ਕਦੋਂ ਲੰਘ ਜਾਣਾ ਮੈਨੂੰ ਪਤਾ ਹੀ ਨਹੀਂ ਲੱਗਣਾ ਖਲਾਰੇ ਦੇ ਵਿੱਚ। ਸੋ ਕੁਝ ਕੱਪੜੇ ਆਪਾਂ ਕੱਢਣੇ ਇਹਨਾਂ ਚੋਂ ਧੋਣ ਵਾਲੇ ਜਿਹੜੇ ਲਾ ਕੇ ਗਏ। ਹਾਂਜੀ ਪੁੱਤੂ, ਬੈਠਾ ਤੇ ਪੁੱਤ, ਜੇ ਮੈਂ ਬਹਿ ਗਈ ਤੇਰੇ ਨਾਲ ਤੇ ਕੰਮ ਕੌਣ ਕਰੂਗਾ?
ਨਹੀਂ ਬੜੀ।
ਹਾਂ, ਬੈਠਾ ਮੈਂ ਤੇ ਫਿਰ ਕੰਮ ਕੌਣ ਕਰੂਗਾ? ਤੁਸੀਂ ਕਰੋਗੇ? ਤੁਸੀਂ ਕਰ ਲਓਗੇ? ਜਦੋਂ ਕਰਨਾ ਹੋਇਆ ਨਾ, ਉਦੋਂ ਤੁਸੀਂ ਕਰਾਉਣਾ ਨਹੀਂ ਆ, ਹੁਣ ਕਰੂਗੇ ਮੇਰੇ ਨਾਲ ਜਨਾਬ ਜੀ ਕੰਮ। ਸੋ ਖਲਾਰਾ ਬਹੁਤ ਜ਼ਿਆਦਾ ਵਾ। ਇੱਧਰ ਕੁਛ ਕੁ ਕੱਪੜੇ ਮੈਂ ਧੋਤੇ ਸੀ ਕੱਲ੍ਹ ਸੰਡੇ ਵਾਲੇ ਦਿਨ ਤੇ ਉਹ ਫਿਰ ਸ਼ਾਮੀ ਲਾਏ ਸੀ ਧੋ ਕੇ, ਇੱਥੇ ਰੱਖਤੇ ਆ। ਹੁਣ ਬਸ ਤੁਸੀਂ ਥੋੜ੍ਹਾ ਚਿਰ ਵੇਟ ਕਰੋ ਤੇ ਇਸ ਰੂਮ ਦੀ ਹਾਲਤ ਤੁਸੀਂ ਦੇਖਿਓ ਜਦੋਂ ਮੈਂ ਇਹਨੂੰ ਚੱਕ ਕੇ ਸਾਰਾ ਕੁਝ ਕਲੀਨ ਕਰ ਦੇਣਾ। ਟਾਈਮ ਤਾਂ ਲੱਗਦਾ ਹੈ ਕੰਮ, ਘਰ ਦੇ ਕੰਮ ਕੁਮ 'ਚ ਬਿਜ਼ੀ ਰਹਿ ਕੇ ਬੰਦਾ ਥੋੜ੍ਹਾ ਜਿਹਾ ਨਾ ਅਪਸੈਟ ਹੋਣੋਂ ਤੇ ਟੈਨਸ਼ਨਾਂ ਤੋਂ ਥੋੜ੍ਹਾ ਜਿਹਾ ਦੂਰ ਰਹਿੰਦਾ ਵਾ। ਸੋ ਘਰ ਦੇ ਕੰਮ ਕਰੀਏ ਆਪਾਂ ਸਟਾਰਟ। ਅੱਠ ਵੱਜ ਗਏ ਆ, ਸਾਰੇ ਚਲ ਚੁਲ ਗਏ ਆਪਣੇ ਆਪਣੇ ਥਾਵਾਂ ਤੇ ਤੇ ਖਲਾਰਾ ਬਹੁਤ ਜ਼ਿਆਦਾ ਵਾ। ਤੇ ਕਰੀਏ ਫਿਰ ਆਪਾਂ ਕੰਮ ਸਟਾਰਟ, ਫਿਰ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ।
ਜੋਰੇ ਨੇ ਮੰਮਾ ਨੂੰ ਬੈੱਡ ਨਹੀਂ ਚੜਨ ਦਿੱਤਾ। ਓਏ ਉੱਠ ਉੱਥੋਂ, ਉੱਠ, ਚੱਲ ਬਾਹਰ ਨਿਕਲ।
ਨਹੀਂ ਨਹੀਂ।
ਕੀ?
ਕਾਟਾ।
ਕਿਹਨੇ ਕਾਟਾ?
ਉਈ।
ਮੰਮਾ ਨੇ।
ਸਾਰਿਆਂ ਦੇ ਜਾਣ ਤੋਂ ਪਹਿਲਾਂ ਹੀ ਮੇਰਾ ਇਹ ਕੰਮ ਹੁੰਦਾ ਬੈੱਡ ਨੂੰ ਸੈੱਟ ਕਰਨਾ। ਮੈਂ ਹੁਣ ਬੈੱਡ ਬੁੱਡ ਝਾੜ ਕੇ ਆਪਾਂ ਸੈੱਟ ਕਰ ਲਈਏ। ਬੈੱਡ ਸੈੱਟ ਕਰਕੇ ਐ ਆਰਗੇਨਾਈਜ਼ ਕਰਕੇ ਰੱਖਿਆ ਨਾ, ਮੈਨੂੰ ਬੜਾ ਵਧੀਆ ਲੱਗਦਾ। ਮੈਨੂੰ ਸਾਰਾ ਦਿਨ ਇੱਦਾਂ ਲੱਗੂਗਾ ਵਧੀਆ ਵਧੀਆ ਕੰਮ ਹੋ ਜਾਣਾ ਹੁਣ। ਤੇ ਵੈਸੇ ਮੇਨ ਤਾਂ ਇਹੀ ਹੁੰਦੇ ਘਰ ਦੇ ਬੈੱਡ ਬੁੱਡ, ਹਨਾ। ਤੇ ਅੱਜ ਮੈਂ ਜੋਰਾਵਰ ਸਿੰਘ ਦੇ ਸਾਰੇ ਕੱਪੜੇ ਵੀ ਕੱਢਣੇ ਬੈੱਡ ਚੋਂ, ਜਿੱਦਾਂ ਕਿ ਹੁਣ ਸਰਦੀਆਂ ਦੇ ਥੋੜ੍ਹਾ ਮੌਸਮ, ਸਵੇਰੇ ਸਵੇਰੇ ਥੋੜ੍ਹੀ ਠੰਡ ਹੁੰਦੀ ਹੈ ਤੇ ਪੂਰੀ ਬਾਂਹ ਦੇ ਮੈਂ ਕੱਢਣੇ ਤੇ ਜਿਹੜੀ ਹਾਫ ਟੀ-ਸ਼ਰਟਸ ਉਹਦੀਆਂ ਉਹ ਬੈੱਡ 'ਚ ਰੱਖਣੀਆਂ। ਤੇ ਅੱਜ ਬਹੁਤ ਜ਼ਿਆਦਾ ਕੰਮ ਹੋਣ ਵਾਲਾ, ਕਾਫੀ ਟਾਈਮ ਲੱਗ ਜਾਣਾ ਅੱਜ ਘਰ ਦੇ ਇਹ ਕੰਮਾਂ ਵਿੱਚ। ਤੇ ਫਿਰ ਆਪਾਂ ਕਰਕੇ ਕੰਮ ਫਿਰ ਤੁਹਾਨੂੰ ਮਿਲਦੇ ਥੋੜ੍ਹੀ ਦੇਰ। ਮੈਨੂੰ ਨਾ ਬਹੁਤ ਸਾਰੇ ਕਮੈਂਟਸ ਆਉਂਦੇ ਆ ਕਿ ਤੁਹਾਡੇ ਸੋਫੇ ਦੇ ਨਾਲ ਨਾ ਇਹ ਸੋਫਾ ਕਵਰ ਮੈਚ ਨਹੀਂ ਕਰਦਾ। ਹੁਣ ਦੇਖੋ, ਦੂਵੇ ਦਿਨ ਮੈਨੂੰ ਇਹ ਧੋਣੇ ਪੈਂਦੇ ਆ। ਮੈਂ ਡਾਰਕ ਕਲਰ ਤਾਂ ਹੀ ਲਿਆ ਸੀ ਕਿਉਂਕਿ ਮੇਰੇ ਬੱਚੇ ਜ਼ਿਆਦਾਤਰ ਇੱਥੇ ਬਹਿੰਦੇ ਆ, ਟੀਵੀ ਵਗੈਰਾ ਦੇਖਦੇ, ਫਿਰ ਆਪਣਾ ਖਾਣਾ ਪੀਣਾ ਵੀ ਇੱਥੇ ਹੀ ਖਾਂਦੇ ਆ ਤੇ ਜ਼ਿਆਦਾਤਰ ਫਿਰ ਹੱਥ ਹੁੱਥ ਬੱਚਿਆਂ ਕੋਲੋਂ ਲੱਗ ਹੀ ਜਾਂਦੇ ਆ, ਹਨਾ। ਬੱਚੇ ਨਹੀਂ ਕੰਟਰੋਲ ਕਰਦੇ, ਹਨਾ। ਵੱਡੇ ਤਾਂ ਚਲੋ ਸਮਝਦਾਰ ਹੁੰਦੇ, ਆਪਣਾ ਕੰਟਰੋਲ ਕਰ ਲੈਂਦੇ ਹੱਥ ਪੈਰਾਂ ਦਾ ਕਿ ਨਹੀਂ ਗੰਦੇ ਕਰਦੇ ਚੀਜ਼ਾਂ ਨੂੰ। ਤੇ ਮੇਰਾ ਛੋਟਾ ਬੱਚਾ ਜਿਹੜਾ ਆਹ ਵਾਲਾ ਨਾ, ਇਹ ਤੇ ਕਰ ਹੀ ਦਿੰਦਾ ਵਾ। ਤੇ ਮੈਂ ਤਾਂ ਕਰਕੇ ਡਾਰਕ ਕਲਰ ਲਿਆ ਸੀ। ਵੈਸੇ ਵੀ ਪਈ ਆਪਣੀ ਜ਼ਿੰਦਗੀ 'ਚ ਡਾਰਕ ਕਲਰ ਨੂੰ ਇਨਕਲੂਡ ਕਰੋ, ਲਾਈਟ ਲਾਈਟ ਕਲਰ ਰੱਖ ਕੇ ਵੀ ਕੀ ਕਰਨਾ ਵਾ। ਜ਼ਿੰਦਗੀ ਜਿੰਨੀ ਜ਼ਿਆਦਾ ਰੰਗੀਨ ਵਧੀਆ ਹੋਏਗੀ ਡਾਰਕ ਕਲਰ ਨਾਲ, ਉਨੀ ਤੁਹਾਡੀ ਲਾਈਫ ਵਧੀਆ ਤੇ ਖੁਸ਼ੀਆਂ ਭਰੀ ਹੋਏਗੀ। ਸੋ ਇਸ ਕਰਕੇ ਮੈਂ ਡਾਰਕ ਕਲਰ ਲਿਆ ਸੀ ਆਪਣੇ ਬੱਚਿਆਂ ਕਰਕੇ। ਸੋ ਇਹ ਗੱਲ ਨਹੀਂ ਹੈ ਕਿ ਸਾਡੀ ਕੋਈ ਚੋਇਸ ਨਹੀਂ ਹੈ ਜਾਂ ਸਾਡੀ ਚੋਇਸ ਮਾੜੀ ਆ, ਤੇ ਤੁਸੀਂ ਗੱਲ ਨੂੰ ਸਮਝ ਜਿਆ ਕਰੋ। ਜਿਸ ਘਰ 'ਚ ਬੱਚੇ ਹੁੰਦੇ ਨਾ, ਉੱਥੇ ਚੀਜ਼ਾਂ ਡਾਰਕ ਹੀ ਚੱਲਦੀਆਂ। ਉਹ ਕਹਿੰਦੇ ਹੁੰਦੇ ਆ ਕਿ ਲਾਈਟ ਚੀਜ਼ਾਂ ਛੇਤੀ ਗੰਦੀਆਂ ਹੋ ਜਾਂਦੀਆਂ ਵਾ। ਤੇ ਮੇਰਾ ਤਾਂ ਵੈਸੇ ਡਾਰਕ ਸੋਫਾ ਵੀ ਜਿਹੜਾ ਕਵਰ ਹੈ ਉਹ ਵੀ ਜ਼ਿਆਦਾ ਗੰਦਾ ਹੀ ਹੁੰਦਾ। ਹੁਣ ਮੈਂ ਬਿਲਕੁਲ ਝਾੜ ਝੂੜ ਕੇ ਇਕੱਠੇ ਕਰ ਲਏ ਕਿਉਂਕਿ ਮੈਂ ਲੱਗੀ ਆ ਮਸ਼ੀਨ ਲਾਉਣ ਤੇ ਮੈਂ ਇਹ ਧੋਣੇ ਆ ਹੁਣ। ਸੋ ਗਾਈਜ਼, ਆਪਾਂ ਘਰ ਦੇ ਕੰਮ ਕੁਮ ਕਰ ਲਏ ਆ ਸਾਰੇ, ਖਲਾਰਾ ਵਗੈਰਾ ਚੱਕ ਲਿਆ, ਝਾੜੂ ਪੋਚਾ ਹੋ ਗਿਆ, ਸਫਾਈਆਂ ਵਾਲਾ ਸਾਰਾ ਹੀ ਕੰਮ ਖਤਮ ਹੋ ਗਿਆ। ਤੇ ਇੱਧਰ ਜੋਰਾਵਰ ਸਿੰਘ ਵੇਟ ਕਰ ਰਹੇ ਆ ਕਿ ਮੈਨੂੰ ਨਹਾਈ ਕਰਾਈ ਜਾਵੇ। ਨਹਾਈ ਕਰਨੀ ਆ? ਨਹਾਈ ਕਰਨ ਦਾ ਬੜਾ ਸ਼ੌਂਕ ਹੈ। ਨਹਾਈ ਕਰੀਏ?
ਯੇ ਤੇ ਇੱਧਰ ਆਪਾਂ ਸਾਰਾ ਖਲਾਰਾ ਚੱਕ ਲਿਆ, ਸੋਫਿਆਂ ਦੇ ਕਵਰ ਮੈਂ ਧੋਤੇ ਸੀ। ਇੱਧਰ ਡੈਕੋਰੇਸ਼ਨ ਦਾ ਜਿੰਨਾ ਸਮਾਨ ਲੱਗਾ ਸੀ ਨਾ ਘਰੇ ਦੀਵਾਲੀ ਕਰਕੇ। ਹਾਂਜੀ ਪੁੱਤ, ਇੱਦਾਂ ਪੁੱਤ ਚੱਕਰ ਆ ਜਾਣਗੇ, ਇੱਦਾਂ ਨਹੀਂ ਘੁੰਮੀਦਾ। ਤੇ ਇੱਧਰ ਮੈਂ ਸਾਰਾ ਉਤਾਰ ਲਿਆ ਅੱਜ, ਉਤਾਰ ਕੇ ਇੱਥੇ ਪੈਕ ਕਰ ਲਿਆ ਆਪਾਂ, ਕਿਉਂਕਿ ਮਿੱਟੀ ਘੱਟਾ ਪੈਣ ਡਿਆ ਸੀ। ਦੀਵਾਲੀ ਗਈ ਨੂੰ ਦੋ ਤਿੰਨ ਦਿਨ ਹੋ ਗਏ ਸੀ ਤੇ ਸਾਰਾ ਸਮਾਨ ਲਾਹੁਣ ਦੀ ਅਜੇ ਘਾਲੋਂ ਜੀ ਸੀ, ਲਾ ਹੀ ਨਹੀਂ ਰਹੀ ਸੀ ਮੈਂ। ਤੇ ਡਰਾਇੰਗ ਰੂਮ ਵੀ ਆਪਾਂ ਸੈੱਟ ਕਰ ਲਿਆ, ਉਹ ਵਾਲਾ ਰਹਿ ਗਿਆ, ਉਹਨੂੰ ਧਾਗਾ ਬੰਨਿਆ ਹੋਇਆ ਸੀ, ਬਾਕੀ ਤੇ ਮੈਂ ਡੰਡੇ ਨਾਲ ਸਾਰੇ ਉਤਾਰ। ਹੁਣ ਮੇਰੇ ਸਿਰਫ ਆ ਕੱਪੜੇ ਰਹਿ ਗਏ ਤੈਆਂ ਲਾਉਣ ਵਾਲੇ, ਜਿਹੜੇ ਮੈਂ ਧੋਤੇ ਸੀ ਕੱਲ੍ਹ ਦੇ, ਸੰਡੇ ਕਰਕੇ ਬਹੁਤ ਕੱਪੜੇ ਸੀ ਧੋਤੇ। ਤੇ ਬਸ ਹੁਣ ਮੈਂ ਇੱਧਰ ਹੀ ਰੱਖੀ, ਇੱਥੇ ਬੈੱਡ ਤੇ ਬੈਠ ਕੇ ਆਪਾਂ ਸਾਰੇ ਕੱਪੜਿਆਂ ਦੀਆਂ ਤੈਆਂ ਲਗਾ ਕੇ ਇਹਨਾਂ ਨੂੰ ਉਹਨਾਂ ਦੇ ਆਪੋ ਆਪਣੀ ਜਗ੍ਹਾ ਤੇ ਰੱਖ ਦੇਣਾ। ਫਿਰ ਆਪਾਂ ਫ੍ਰੀ ਹਾਂ ਫਿਲਹਾਲ ਦੋ ਕੁ ਘੰਟਿਆਂ ਵਾਸਤੇ, ਰੈਸਟ ਕਰਾਂਗੇ, ਥੋੜ੍ਹਾ ਬਹੁਤਾ ਫੋਨ ਦੇਖਾਂਗੇ। ਸੋ ਗਾਇਜ਼ ਮਿਲਦੇ ਆ ਹੁਣ ਆਪਾਂ ਤੁਹਾਨੂੰ ਥੋੜ੍ਹੀ ਦੇਰ ਤੱਕ ਰੈਡੀ ਵੈਡੀ ਹੋ ਕੇ। ਹਾਂਜੀ, ਇੱਥੇ ਕੀ ਹੋਇਆ ਮੇਰੇ ਪੁੱਤ ਦੇ?
ਓਇਕੋ।
ਕੀ ਹੋਇਆ ਵਾ?
ਨਹੀਂ।
ਤੇ ਦਿਖਾਉਂਗੇ ਤੇ ਪਤਾ ਲੱਗੂਗਾ। ਚਲ ਆਈ ਲਵ you ਕਰ ਦੋ।
ਆਯੂ।
I love you. ਯੇ ਰੈਡੀ ਹੋ ਗਿਆ ਸੀ? ਹੂੰ।
ਓ।
ਓ ਓ ਮੈਂ ਤੇ ਜੋਰਾਵਰ ਸਿੰਘ ਰੈਡੀ ਹੋ ਗਏ ਆ। ਹੁਣ ਆਪਾਂ ਕਰਨ ਨੂੰ ਲੈਣ ਜਾਣਾ ਸਕੂਲੋਂ ਦੋ ਵਜੇ। ਤੇ ਜੋਰੇ ਨੂੰ ਮੈਂ ਨਵਾਤਾ ਸੀ, ਖੁਦ ਵੀ ਨਹਾ ਕੇ ਆਪਾਂ ਰੈਡੀ ਹੋ ਗਏ ਆ। ਤੇ ਹੁਣ ਕੋਈ ਕੰਮ ਨਹੀਂ ਆ, ਕੰਮ ਕੁਮ ਖਤਮ ਕਰ ਲਿਆ। ਹੁਣ ਬੋਰ ਹੋਣ ਡਈ ਆ ਵੀ ਕਰੇ ਕੀ ਬੰਦਾ। ਬਸ ਹੁਣ ਆਪਾਂ ਥੋੜ੍ਹੀ ਦੇਰ ਤੱਕ ਨਿਕਲ ਜਾਣਾ ਅੰਮ੍ਰਿਤਸਰ ਨੂੰ ਕਰਨ ਨੂੰ ਲੈਣ ਵਾਸਤੇ। ਹਾਂਜੀ।
ਓਇਕੋ ਬਾਈ।
ਕੀ ਪੁੱਤੂ?
ਬਾਈ।
ਮੈਂ ਕੱਪੜੇ ਧੋਤੇ ਸੀ, ਮੈਂ ਸੋਚਿਆ ਜਾਣ ਤੋਂ ਪਹਿਲਾਂ ਪਹਿਲਾਂ ਨਾ ਕੱਪੜੇ ਲਾਹ ਕੇ ਅੰਦਰ ਰੱਖ ਜਾਂਦੀ ਹਾਂ, ਸੁੱਕ ਹੀ ਗਏ, ਐਵੇਂ ਧੁੱਪੇ ਸੜਦੇ ਰਹਿਣਗੇ ਹਨਾ। ਤੇ ਸੋਫਿਆਂ ਦੇ ਕਵਰ ਵੀ ਧੋਤੇ ਸੀ, ਇਹ ਵੀ ਉਤਾਰ ਲਈਏ। ਆ ਮੈਂ ਬਾਅਦ ਚੋਂ ਉਤਾਰਦੀ ਹਾਂ ਇਹਨਾਂ ਨੂੰ, ਇੱਦਾਂ ਹੀ ਉਤਾਰ ਕੇ ਤੇ ਆਪਾਂ ਰੱਖ ਲੈਣੇ ਆ। ਜੋਰੇ ਨੂੰ ਬੜੀ ਕਾਹਲੀ ਹੈ ਕਿ ਜਲਦੀ ਜਲਦੀ ਚੱਲੀਏ ਆਪਾਂ। ਚੱਲੀਏ ਹੈਂ ਜੋਰੇ? ਮਸ਼ੀਨ ਵੀ ਅੰਦਰ ਵਾੜ ਦਈਏ। ਮੈਂ ਹਜੇ ਟਾਈਮ ਹੈਗਾ ਵਾ ਤੇ ਮੈਂ ਜਿੰਨਾ ਵੱਧ ਤੋਂ ਵੱਧ ਕੰਮ ਮੇਰਾ ਨਿਬੜਦਾ ਮੈਂ ਨਿਬੇੜ ਕੇ ਜਾਵਾਂ। ਸੋਫਿਆਂ ਦੇ ਕਵਰ ਵਿਛਾ ਜਾਂਦੀ ਹਾਂ, ਬਾਅਦ ਚੋਂ ਨਾ ਇਹ ਇੱਦਾਂ ਹੀ ਫਿਰ ਬਹਿ ਜਾਂਦੇ ਉੱਤੇ ਤੇ ਫਿਰ ਵਿਛਾਉਣ ਨਹੀਂ ਦਿੰਦੇ, ਟਾਈਮ ਹੀ ਲੱਗ ਜਾਂਦਾ ਵਾ। ਮੈਂ ਇਹਨਾਂ ਨੂੰ ਵਿਛਾ ਕੇ ਸੈੱਟ ਕਰਕੇ, ਕਿਉਂਕਿ ਸਾਰੇ ਹੁਣ ਆਉਣ ਵਾਲੇ ਆ, ਰਾਸ਼ੀ ਨੇ ਵੀ ਆ ਜਾਣਾ, ਕਰਨ ਨੇ ਵੀ ਆ ਜਾਣਾ, ਫਿਰ ਇਹਨਾਂ ਨੇ ਨਾ ਇੱਥੇ ਬਹਿ ਕੇ ਟੀਵੀ ਦੇਖਣਾ ਤੇ ਇੱਥੇ ਸਾਰਾ ਕੁਝ ਖਾਣਾ ਪੀਣਾ। ਤੇ ਮੈਂ ਸੋਫਿਆਂ ਨੂੰ ਹੱਥ ਲਾਉਣ ਤੋਂ ਬਚਾਉਂਦੀ ਹੁੰਦੀ ਕਿ ਸੋਫੇ ਨਹੀਂ ਧੁੱਪਦੇ ਹੁੰਦੇ, ਕਵਰ ਧੁੱਪ ਜਾਂਦੇ ਆ। ਕਵਰ ਤਾਂ ਮੈਂ ਦੂਏ ਤੀਏ ਦਿਨ ਵੈਸੇ ਹੀ ਧੋ ਦਿੰਦੀ ਆ, ਜਦੋਂ ਵੀ ਮੈਂ ਮਸ਼ੀਨ ਲਾਵਾਂ ਤੇ ਮੈਂ ਕਵਰ ਧੋ ਹੀ ਦਿੰਦੀ ਹੁੰਦੀ ਆ। ਤੇ ਜ਼ਿਆਦਾਤਰ ਮੈਂ ਸੋਫੇ ਹੀ ਬਚਾਉਂਦੀ ਹੁੰਦੀ ਆ ਕਿ ਸੋਫੇ ਬਚ ਜਾਣ ਮੇਰੇ, ਸੋਫੇ ਨਾ ਗੰਦੇ ਹੋਣ। ਤੇ ਮੈਂ ਕਿਹਾ ਹੁਣ ਆਉਣ ਵਾਲੀ ਆ, ਇਹਨਾਂ ਨੂੰ ਮੈਂ ਸੈੱਟ ਕਰ ਦੇਵਾਂ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ।
ਬਚੇ ਰਹਿਣਗੇ ਹਨਾ। ਨਿਆਣਿਆਂ ਨੂੰ ਝਿੜਕ ਵੀ ਨਹੀਂ ਹੁੰਦਾ ਹੈਗਾ ਜੇ ਕੁਛ ਕਰ ਦੇਣ। ਵੈਸੇ ਵੀ ਮੇਰੀ ਆਦਤ ਆ, ਮੈਂ ਬਹੁਤ ਘੱਟ ਝਿੜਕਦੀ ਹਾਂ ਉਹਨਾਂ ਨੂੰ, ਕਿਉਂਕਿ ਸਮਝਦਾਰ ਆ ਬੱਚੇ, ਝਿੜਕਾਂ ਖਾਣ ਵਾਲੇ ਉਹ ਕੰਮ ਕਰਦੇ ਹੀ ਨਹੀਂ ਆ, ਤੇ ਮੈਂ ਕਹਿੰਦੀ ਵੀ ਨਹੀਂ ਕੁਛ ਉਹਨਾਂ ਨੂੰ।
ਯਾਰ ਇਹਨੂੰ ਸਕੂਲ ਤੋਂ ਆਉਂਦੀ ਆਉਂਦੀ ਇੰਨਾ ਟਾਈਮ ਲੱਗ ਗਿਆ, ਇਹਨੂੰ ਚੱਕੇ ਪਏ ਨੂੰ।
ਇਹਨੂੰ ਵੀ ਨਾਲ ਹੀ ਲਿਆਂਦਾ।
ਅੰਬਾ ਤੁਰ ਕੇ ਆਇਆ ਅੰਮ੍ਰਿਤਸਰ ਤੋਂ ਜੰਡਿਆਲਾ।
ਓ ਕਰਨ ਨੇ ਸ਼ਹਿਰ ਰਿਵੀਲ ਕਰਤਾ ਰਾਸ਼ੀ।
ਤੁਰ ਕੇ ਆਇਆ ਸੀ। ਉਹ ਤੇ ਪਹਿਲੇ ਦਾ ਰਿਵੀਲ ਹੋਇਆ ਪਿਆ ਵਾ।
ਚਲੋ ਵੜੋ, ਚਲੋ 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 ਚਲੋ।
ਚੱਲ ਫੜ। ਲਾਈਟ ਨਹੀਂ ਆ ਗਈ।
ਮੇਰੇ ਲਈ ਤਾਂ ਦਰਵਾਜ਼ਾ ਖੋਲ ਦੋ, ਮੈਨੂੰ ਬਾਹਰ ਹੀ ਗੇਟ।
मैंने एक अवार्ड बना दिया, उसको चुप के जाके आऊंगी।
ਹੂੰ ਜਰੇ ਕੌਣ ਹੈ? ਕੀ ਅੱਖ ਕਿਉਂ ਬੰਦ ਕੀਤੀ? ਜਰੇ ਕੌਣ ਆਇਆ? ਰਾਸ਼ੀ ਤੈਨੂੰ ਸਵੇਰੇ ਮਿਸ ਕਰਨ ਦਿਆ ਸੀ।
ਵਿਸ਼ ਕਰਦਾ ਸੀ ਦੀਦੀ ਨੂੰ।
ਹਾਂ
ਚਿਪਸ ਨਹੀਂ ਖਾਣੇ।
ਰਾਸ਼ੀ, ਉਹ ਚੇਅਰ ਤੇ ਬੈਠ ਕੇ ਨਾ ਤੇਰੀ ਰਾਸ਼ੀ ਰਾਸ਼ੀ, ਮੈਂ ਕਿਹਾ ਰਾਸ਼ੀ ਕਿੱਥੇ ਗਈ?
ਸੌਰੀ।
ਕਹਿੰਦਾ ਇੱਧਰ ਨੂੰ ਬਾਹਰ ਨੂੰ ਗਈ, ਗੇਟੋਂ ਬਾਹਰ ਗਈ। ਸੋ ਗਾਇਜ਼, ਬੱਚੇ ਮੇਰੇ ਆ ਗਏ ਨੇ, ਹੁਣ ਆਪਾਂ ਇਹਨਾਂ ਨੂੰ ਦਈਏ ਖਾਣਾ ਪੀਣਾ। ਕੀ ਖਾਣਾ ਫਿਰ ਕਰਨ? ਇੱਧਰ ਆਪਾਂ ਰਾਤ ਦੀ ਰੋਟੀ ਦੀ ਤਿਆਰੀ ਕਰਨ ਲੱਗੇ ਆ। ਲਸਣ ਛਿੱਲ ਲਿਆ, ਦਾਲ ਬਣਾਉਣੀ ਆਪਾਂ ਮਸਰਾਂ ਮੂੰਗੀ ਦੀ, ਤੇ ਨਾਲ ਇੱਧਰ ਲਸਣ ਦੀ ਤਰੀ ਬਣਾਉਣੀ ਆਪਾਂ। ਲਸਣ ਲੁਸਣ ਛਿੱਲ ਲਿਆ, ਇਹਦੀ ਕਰਦੇ ਪਏ ਆ ਤਿਆਰੀ। ਤੇ ਬੱਚਿਆਂ ਨੇ ਆਣ ਕੇ ਕੁਛ ਵੀ ਨਹੀਂ ਖਾਧਾ, ਕਿਉਂਕਿ ਉਹ ਆਪਣਾ ਬ੍ਰੇਕਫਾਸਟ ਕਰਕੇ ਜਾਂਦੇ ਆ ਤੇ ਲੰਚ ਨਾਲ ਲੈ ਕੇ ਜਾਂਦੇ ਆ, ਤੇ ਆਣ ਕੇ ਬਸ ਉਹ ਚਾਹ ਦਾ ਕੱਪ ਪੀਂਦੇ ਹੁੰਦੇ ਆ, ਦੁੱਧ ਪੀ ਲੈਣਾ, ਤੇ ਰੋਟੀ ਰਾਤ ਨੂੰ ਖਾਂਦੇ, ਥੋੜ੍ਹੀ ਜਲਦੀ ਖਾ ਲੈਂਦੇ, ਕਿਉਂਕਿ ਸਵੇਰੇ ਫਿਰ ਉਹਨਾਂ ਨੇ ਬ੍ਰੇਕਫਾਸਟ ਜਲਦੀ ਕਰਨਾ ਹੁੰਦਾ, ਕਿਉਂਕਿ ਜਿੰਨੀ ਜਲਦੀ ਰਾਤ ਨੂੰ ਰੋਟੀ ਖਾਂਦੇ ਆ ਉਨੀ ਜਲਦੀ ਫਿਰ ਸਵੇਰੇ ਭੁੱਖ ਲੱਗ ਜਾਂਦੀ। ਤਾਂ ਆਪਣਾ ਸਕੂਲ ਜਾਣ ਲੱਗੇ ਨਾ ਬ੍ਰੇਕਫਾਸਟ ਜ਼ਰੂਰ ਕਰਕੇ ਜਾਂਦੇ ਆ। ਅਮਰਦੀਪ ਵੀ ਆਪਣਾ ਬ੍ਰੇਕਫਾਸਟ ਕਰਕੇ ਜਾਂਦੇ ਆ। ਸੋ ਮੈਨੂੰ ਦੁਪਹਿਰ ਦੇ ਲੰਚ ਦੀ ਵਾਪਸੀ ਤੇ ਉਹਨਾਂ ਦੀ ਕੋਈ ਜ਼ਿਆਦਾ ਟੈਨਸ਼ਨ ਨਹੀਂ ਹੁੰਦੀ, ਤੇ ਫਿਰ ਮੈਂ ਦੁਪਹਿ ਰਾਤ ਦਾ ਖਾਣਾ ਵੀ ਮੈਂ ਜਲਦੀ ਬਣਾ ਲੈਂਦੀ। ਹੁਣ ਵੱਜੇ ਆ ਚਾਰ, ਸਾਢੇ ਚਾਰ ਹੋਏ ਆ, ਮੈਂ ਛੇ ਵਜੇ ਤੱਕ ਸਾਰਾ ਕੁਝ ਕੰਪਲੀਟ ਕਰ ਦੇਣਾ। ਛੇ ਸਾਢੇ ਛੇ ਤੱਕ ਮੇਰੇ ਬੱਚਿਆਂ ਨੇ ਖਾਣਾ ਪੀਣਾ ਖਾ ਲੈਣਾ, ਤੇ ਰਾਤੀ ਅੱਠ ਵਜੇ ਉਹਨਾਂ ਨੇ ਇੱਕ ਇੱਕ ਕੱਪ ਦੁੱਧ ਦਾ ਪੀਣਾ ਵਾ। ਬਸ ਇੰਨਾ ਕੁ ਸਾਡੀ ਰੂਟੀਨ ਹੁੰਦੀ ਆ। ਸੋ ਮੈਂ ਕਰ ਲਾਂ ਫਟਾਫਟ ਤਿਆਰੀ ਰੋਟੀ ਪਾਣੀ ਦੀ, ਕਿਉਂਕਿ ਪੰਜ ਕੁ ਵਜੇ ਨਾਲ ਅਮਰਦੀਪ ਨੇ ਵੀ ਤੁਰ ਪੈਣਾ ਵਾ, ਤੇ ਬਸ ਆਪਾਂ ਆਹੀ ਦੋ ਸਬਜ਼ੀਆਂ ਬਣਾਉਣੀਆਂ ਵਾ। ਫਟਾਫਟ ਬਣਾ ਕੇ ਸਬਜ਼ੀਆਂ ਫਿਰ ਕਰਦੇ ਹਾਂ ਆਪਾਂ ਅਮਰਦੀਪ ਦੇ ਆਉਣ ਦੀ ਵੇਟ। ਫਿਰ ਅਸੀਂ ਜਾਣਾ ਮਾਰਕੀਟ, ਅਮਰਦੀਪ ਦੇ ਨਾਲ ਮੈਂ ਜਾਣਾ, ਥੋੜ੍ਹਾ ਜਿਹਾ ਕੰਮ ਆ ਮੈਨੂੰ। ਸੋ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ। ਜਲਦ ਜਲਦਬਾਜ਼ੀ 'ਚ ਨਾ ਮੈਂ ਦਾਲ ਲੱਗੀ ਪਾਉਣ ਡੂੰਘੇ ਵਿੱਚ, ਤੇ ਦਾਲ ਹੀ ਡੁੱਲ ਗਈ। ਜਿਵੇਂ ਡੱਬਾ ਖੋਲ੍ਹਿਆ ਤੇ ਦਾਲ ਸਾਰੀ ਫਰਸ਼ ਤੇ ਸਾਰੀ ਖਿੱਲਰ ਗਈ। ਉਹਦੇ ਚਲੋ ਬਚਾਈ ਹੋਇਆ ਥੋੜ੍ਹੀ ਡਿੱਗੀ। ਇੱਧਰ ਪਾਣੀ ਰੱਖਿਆ ਸੀ ਮੈਂ ਬੋਇਲ ਹੋਣ ਵਾਸਤੇ, ਕਿਉਂਕਿ ਦਾਲ ਹਮੇਸ਼ਾ ਮੈਂ ਕੜਾਹੀ 'ਚ ਬਣਾਉਂਦੀ ਹੁੰਦੀ, ਕੁੱਕਰ 'ਚ ਨਹੀਂ, ਸੀਟੀਆਂ ਨਹੀਂ ਲਵਾਉਂਦੀ ਹੁੰਦੀ। ਤਾਂ ਮੈਂ ਕਿਹਾ ਚਲੋ ਹੁਣ ਪਾਣੀ ਉਬਲਣ ਲੱਗਾ ਵਾ ਤੇ ਮੈਂ ਦਾਲ ਪਾ ਕੇ ਡੂੰਘੇ 'ਚ ਧੋ ਕੇ ਤੇ ਪਾ ਦੇਵਾਂ। ਜਿਵੇਂ ਢੱਕਣ ਖੋਲ੍ਹਿਆ ਤੇ ਢੱਕਣ ਮੇਰੇ ਹੱਥ 'ਚ ਰਹਿ ਗਿਆ ਤੇ ਡੱਬਾ ਉੱਲਰ ਗਿਆ ਤੇ ਸਾਰੀ ਦਾਲ ਇੱਥੇ ਆ ਗਈ। ਹੁਣ ਮੈਂ ਕਰ ਲਾਂ ਇਹਦੀ ਸਫਾਈ ਤੇ ਫਿਰ ਪਾਉਂਦੀ ਹਾਂ ਦਾਲ ਇਹਦੇ 'ਚ ਧੋ ਕੇ, ਤੇ ਗੈਸ ਨੂੰ ਕਰਦੀ ਆਪਾਂ ਥੋੜ੍ਹਾ ਜਿਹਾ ਘੱਟ, ਪਹਿਲਾਂ ਖਲਾਰਾ ਚੱਕ ਲਈਏ। ਲਓ ਜੀ, ਸਾਡੇ ਆ ਗਏ ਜਨਾਬ ਜੀ।
ਆਫਿਸ ਤੋਂ ਆਓ ਭਾਈ ਸਾਹਿਬ।
ਹਾਂਜੀ।
ਕਿਵੇਂ ਸਿਹਤਾਂ?
ਉਹ ਬਿੱਲੀ ਆ ਗਈ। ਓਏ ਕੀ ਆ?
ਓਹੋ, ਸਰਪ੍ਰਾਈਜ਼ ਹੋ ਗਿਆ ਉਹ।
ਕੀ ਆ?
ਇਹ ਕੀ ਹੈ ਜੋਰੇ? ਇਹ ਚਲੋ ਜੀ,
ਮੈਨੂੰ ਪਕੌੜਾ ਆਈ ਆ।
ਲਿਆ ਦੇ ਦੋ ਮੈਨੂੰ। ਜੋਰੇ, ਕੌਣ ਆਇਆ? ਪਾਪਾ, ਪਾਪਾ ਆ ਗਏ।
ਪਤਾ ਤਿੰਨ ਵਜੇ ਦਾ ਕੀਤਾ।
ਵਾਹ, ਮੈਂ ਚਲਾਇਆ ਹੀ ਨਹੀਂ, ਫਿਰ ਬਾਅਦ ਚ ਮੈਂ ਰਾਤੀ ਚਲਾ ਲਾਂਗੇ।
ਇਹ ਕਿੱਥੇ ਗਿਆ?
ਇੱਧਰ ਮੈਂ ਤਰੀ ਬਣਾਈ ਅਦਰਕ ਦੀ, ਹੂੰ, ਲਸਣ ਅਦਰਕ ਦੀ।
ਅਦਰਕ ਦੀ ਤਰੀ। ਤੇ ਇਹ ਕੀ ਹੈ?
ਇਹ ਮੈਂ ਦਾਲ।
ਮੂੰਗੀ ਮਸਰੀ।
ਹੂੰ, ਉਧਰ ਚਲੀਏ, ਹਵੇਲੀ ਚਲੀਏ, ਧਨੀਆ ਤੋੜ ਕੇ ਲਿਆਉਣੇ ਥੋੜਾ ਦੋਵਾਂ ਹੈਂ।
ਸਾਰਿਆਂ ਨੂੰ ਹਾਂਜੀ। ਚੱਲਦੇ ਫਿਰ, ਚਲੋ ਆ ਜਾਓ।
ਪਾਣੀ ਪੂਣੀ ਪੀ ਲਓ, ਫਿਰ ਚੱਲਦੇ ਆਂ।
ਓਕੇ।
ਹੁਣ ਆਪਾਂ ਤੋੜਨ ਲੱਗੇ ਹਾਂ ਧਨੀਆ।
ਧਨੀਆ ਸੰਦੀਪ ਕਰਨ ਲੱਗ ਪਈ ਰਸੋਈ ਸਾਫ਼, ਮੈਨੂੰ ਕਹਿੰਦੀ ਤੁਸੀਂ ਧਨੀਆ ਲੈ ਆਓ। ਅਸੀਂ ਤੁਹਾਨੂੰ ਧਨੀਆ ਲੈਨੇ ਆਪਾਂ। ਅੱਜ ਦੇਸੀ ਧਨੀਆ ਘਰ ਦਾ, ਬਹੁਤ ਵਧੀਆ ਚੀਜ਼। ਜਿਹਨੂੰ ਜਿਹਨੂੰ ਧਨੀਆ ਪਸੰਦ ਹੈ ਜ਼ਰੂਰ ਲਾਈਕ ਕਰੇ, ਕਮੈਂਟ ਦੱਸਿਓ।
ਤੇ ਕਮੈਂਟ ਕਰ ਦਿਓ। ਹੁਣ ਪਾਪਾ ਅੰਦਰ ਵੜ ਗਏ ਧਨੀਆ ਤੋੜਨ। ਹੁਣ ਪਾਪਾ ਦੇਣ ਲੱਗੇ ਆ ਲਸਣ ਨੂੰ ਤੜਕਾ। ਕਿੰਨਾ ਕੁ ਟਾਈਮ ਲੱਗੂਗਾ ਹੋਰ?
ਦਸ ਮਿੰਟ।
ਦਸ ਮਿੰਟ। ਆ ਦੇਖ ਸਕਦੇ ਹੋ ਕਿੰਨਾ ਲਸਣ ਲਾਇਆ ਆਪਾਂ, ਤੇ ਅੱਧੀ ਸਾਈਡ ਹੋ ਗਈ ਤੜਕਾ। ਸ਼ਾਮ ਹੋ ਗਈ ਹੁਣ, ਬੜੇ ਮੱਛਰ ਆ।
ਉਹ ਬਤਾਊਂ ਦਿਖਾਓ,
ਉਹ ਵੇਖੋ ਬਤਾਊਂ,
ਲਾਗੇ ਜਾ ਕੇ ਦਿਖਾਓ
ਆਹ ਦੇਖ ਸਕਦੇ ਹੋ ਕਿੰਨੇ ਬਤਾਊਂ ਲੱਗੇ, ਇੱਕ, ਦੋ, ਤਿੰਨ, ਚਾਰ, ਪਤਾ ਨਹੀਂ ਕਿੰਨੇ ਕਿੰਨੇ ਲੱਗੇ ਆ।
ਕੀ ਕੁਛ ਕੀ ਕੁਛ ਲੱਗਾ ਆ, ਦੱਸੋ। ਉੱਧਰ ਕੀ ਲੱਗਾ ਆ?
ਕੀ ਬਤਾਊਂ ਬਤਾਊਂ ਲੱਗੇ ਆ। ਇੱਧਰ ਲੱਗੀਆਂ ਮਿਰਚਾਂ ਤੇ ਉੱਧਰ ਲੱਗੀ ਮੂਲੀਆਂ, ਧਨੀਆ। ਇੱਕ ਮਿੰਟ ਅੱਗੇ ਆਓ। ਤੇ ਉੱਧਰ ਲੱਗਾ ਵਾ ਸਾਗ, ਸਾਗ ਵੀ ਲੱਗਾ ਵਾ ਤੇ ਗਾਜਰਾਂ ਵੀ ਲੱਗੀ ਆ। ਤੇ ਆਹ ਦੇਖ ਸਕਦੇ ਹੋ ਧਨੀਆ, ਮੂਲੀ ਤੇ ਸਾਗ ਵੀ ਲੱਗਾ ਹੋਇਆ ਵਾ।
ਹਮ, ਕੜੀ ਪੱਤਾ ਵੀ ਲੱਗਾ।
ਪੜਿਆ ਕੁਛ ਅੰਮੀ ਨੇ ਅੱਜ?
ਹਾਂ, ਉਹਨੇ ਹੋਮਵਰਕ ਕੀਤਾ ਹੈ। ਹਾਂਜੀ ਪੁੱਤੂ।
ਕਦੋਂ ਕਦੋਂ ਕੀਤਾ? ਜਦੋਂ ਤੂੰ ਗਈ ਸੀ।
ਸਾਢੇ ਚਾਰ ਬਹਿ ਗਿਆ ਸੀ ਪੜਨ ਵਾਸਤੇ, ਬਹਿ ਗਿਆ ਸੀ ਸਾਢੇ ਚਾਰ।
ਫਿਰ ਚਾਰ ਚਾਲੀ ਤੇ ਉੱਠ ਗਿਆ ਹੋਣਾ।
ਨਹੀਂ, ਉਹਨੇ ਆਪਣਾ ਸਾਰਾ ਹੋਮਵਰਕ ਕੰਪਲੀਟ ਕਰ ਲਿਆ ਰਾਸ਼ੀ।
ਆ ਗਿਆ ਸਵਾਦ।
ਉਹਨੇ ਹੁਣੇ ਮੇਰੇ ਤੋਂ ਪੁੱਛ ਕੇ ਫਿਰ ਫੋਨ ਲਿਆ ਦਸ ਮਿੰਟ ਵਾਸਤੇ ਉਹ ਵੀ, ਕਿਉਂਕਿ ਹੁਣ ਉਹਨੇ ਰੋਟੀ ਖਾਣ।
ਦਸ ਮਿੰਟ ਤਾਂ ਹੋ ਗਏ ਨੇ।
ਨਹੀਂ ਨਹੀਂ, ਅਜੇ ਤਾਂ ਹੁਣੇ ਹੀ ਲਿਆ ਉਹਨੇ, ਮੈਂ ਆਪੇ ਦਸ ਮਿੰਟ ਬਾਅਦ ਉਹਦੇ ਕੋਲ ਫੋਨ ਲੈ ਲੈਣਾ।
ਖੋ ਕੇ ਅਲਮਾਰੀ ਚ ਰੱਖ।
ਹੂੰ। ਸੋ ਗਾਇਜ਼, ਹੁਣ ਰਾਤ ਦੇ ਹੋ ਗਏ, ਰਾਤ ਦੇ ਨਹੀਂ ਕਹਿ ਸਕਦੇ ਆਪਾਂ, ਸ਼ਾਮ ਦੇ ਹੋ ਗਿਆ ਸਾਢੇ ਛੇ ਤੇ ਮੈਂ ਬਣਾ ਕੇ ਦਵਾਂ ਇਹਨਾਂ ਨੂੰ ਰੋਟੀ ਖਾਣ ਵਾਸਤੇ। ਸਬਜ਼ੀਆਂ ਵਗੈਰਾ ਆਪਣੀਆਂ ਹੋ ਗਈਆਂ ਰੈਡੀ ਤੇ ਰੋਟੀ ਖਾ ਕੇ ਤੇ ਫਿਰ, ਹਾਂਜੀ ਪੁੱਤ, ਓਰੀਓ, ਵੈਰੀ ਗੁੱਡ। ਤੇ ਰੋਟੀ ਖਾ ਕੇ ਇਹਨਾਂ ਨੂੰ ਫਿਰ ਆਪਾਂ ਅੱਠ ਸਾਢੇ ਅੱਠ ਵਜੇ ਦੇ ਕਰੀਬ ਸਵਾ ਦੇਣਾ ਵਾ, ਕਿਉਂਕਿ ਸਵੇਰੇ ਤੜਕੇ ਉੱਠਣਾ ਹੁੰਦਾ। ਸਪੈਸ਼ਲੀ ਕਰਨ ਜ਼ਿਆਦਾ ਜਲਦੀ ਉੱਠਦਾ ਵਾ, ਕਿਉਂਕਿ ਸਾਢੇ ਸੱਤ ਪੌਣੇ ਅੱਠ ਹੀ ਘਰੋਂ ਚਲ ਜਾਂਦਾ ਸਕੂਲੇ ਤੇ ਇਹਨੂੰ ਸਾਢੇ ਕੁ ਛੇ ਆਪਾਂ ਉਠਾ ਲਈਦਾ ਵਾ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਇੰਟਰਸਟਿੰਗ ਵਲੌਗ 'ਚ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਇਆ ਤੇ ਵਲੌਗ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵਲੌਗ ਤਦ ਤੱਕ ਲਈ ਬਾਏ ਬਾਏ।